ਭਾਰਤੀ ਜਨਤਾ ਪਾਰਟੀ ਜਿੰਦਾਬਾਦ! ਭਾਰਤੀ ਜਨਤਾ ਪਾਰਟੀ ਜਿੰਦਾਬਾਦ! ਭਾਰਤੀ ਜਨਤਾ ਪਾਰਟੀ ਜਿੰਦਾਬਾਦ!
ਤੇ ਇੱਧਰ ਖੜੋ, ਐ ਨਹੀਂ ਸਵਾਦ, ਐ ਨਹੀਂ ਸਵਾਦ।
ਖੁਸ਼ਖਬਰੀ, ਖੁਸ਼ਖਬਰੀ, ਖੁਸ਼ਖਬਰੀ! ਨਵੇਂ ਸਾਲ ਦੇ ਸ਼ੁਭ ਮੌਕੇ ਤੇ ਜੱਸੀ ਕੰਪਨੀ ਵੱਲੋਂ ਸਪੈਸ਼ਲ ਪੜ੍ਹੇ ਲਿਖੇ ਬੇਰੁਜ਼ਗਾਰਾਂ ਲੜਕੇ ਅਤੇ ਲੜਕੀਆਂ ਲਈ ਸੁਨਹਿਰੀ ਮੌਕਾ। ਵਰਕ ਪਰਮਿਟ ਸਿੰਗਾਪੁਰ, ਕ੍ਰੋਏਸ਼ੀਆ, ਫਾਸਟ ਫੂਡ, ਘਰ ਵਿੱਚ ਕੰਮ ਕਰਨ ਵਾਸਤੇ, ਕੰਪਨੀ ਵਿੱਚ ਕੰਮ ਕਰਨ ਵਾਸਤੇ ਪੜ੍ਹੇ ਲਿਖੇ, ਅਨਪੜ੍ਹ ਲੜਕੇ ਲੜਕੀਆਂ ਦੀ ਜ਼ਰੂਰਤ ਹੈ। ਤੁਹਾਨੂੰ ਦੱਸ ਦਿੰਦੇ ਹਾਂ, ਸੈਲਰੀ ਪੰਜਾਹ ਹਜ਼ਾਰ ਤੋਂ ਲੈ ਕੇ ਇੱਕ ਲੱਖ ਦੇ ਵਿੱਚ ਹੋਵੇਗੀ। ਐਡਰੈਸ ਨੋਟ ਕਰੋ: ਜੱਸੀ ਕੰਪਨੀ, ਮਕਾਨ ਨੰਬਰ ਪਚਾਸੀ, ਸੈਕਟਰ ਪਚਵੰਜਾ, ਪਲਸੋਰਾ, ਯੂਟੀ, ਚੰਡੀਗੜ੍ਹ। ਸਾਡੇ ਨਾਲ ਗੱਲਬਾਤ ਕਰਨ ਲਈ ਇਸ ਨੰਬਰ ਤੇ ਹੁਣੇ ਹੀ ਸੰਪਰਕ ਕਰੋ: seven nine eight double six zero seven nine one six, seven nine eight double six zero।
ਅਸੀਂ ਕੁਝ ਕਰੀਏ ਨਹੀਂ ਕਰੀਏ, ਦੂਜਿਆਂ ਨੇ ਚੱਕ
ਹਾਂ, ਸਹੀ ਹੈ।
ਇੱਕ ਮਿੰਟ, ਉਹ ਆਉਂਦੇ ਪਏ।
ਨੁਕਸਾਨ ਨਹੀਂ ਨਾ ਕਰਾਇਆ ਜਾ ਸਕਦਾ।
ਬਿਲਕੁਲ ਬਿਲਕੁਲ।
ਝਾੜੂ ਹੋ ਗਿਆ ਤੀਲਾ ਤੀਲਾ, ਝਾੜੂ ਹੋ ਗਿਆ ਤੀਲਾ ਤੀਲਾ, ਝਾੜੂ ਹੋ ਗਿਆ ਤੀਲਾ ਤੀਲਾ, ਕੇਜਰੀਵਾਲ ਦਾ ਝਾੜੂ ਤੀਲਾ ਤੀਲਾ, ਦਿੱਲੀ ਚ ਕਰ।
ਭਾਰਤੀ ਜਨਤਾ ਪਾਰਟੀ ਜਿੰਦਾਬਾਦ! ਭਾਰਤੀ ਜਨਤਾ ਪਾਰਟੀ ਜਿੰਦਾਬਾਦ! ਭਾਰਤੀ ਜਨਤਾ ਪਾਰਟੀ ਜਿੰਦਾਬਾਦ! ਭਾਰਤੀ
ਸਾਹਮਣੇ ਦੇਖ ਕੇ, ਇੱਧਰ ਇੱਧਰ ਦੇਖ ਕੇ, ਇੱਧਰ।
ਬਾਤ ਤੋਂ ਸ਼ੁਰੂ ਕਰ ਲਾਂਗੇ।
ਓਏ ਇੱਕ ਮਿੰਟ, ਹਾਂ।
ਮੇਰਾ ਲੱਡੂ ਰਹਿ ਗਿਆ।
ਇੱਥੇ ਲੈ ਵੀ, ਨੇੜੇ ਆ ਜਾ ਨਾਲੇ, ਇੱਥੇ ਖੜ ਜਾ ਨੇੜੇ।
ਹਾਲਾ ਵੀਰੇ, ਵੱਧ ਸ਼ੂਗਰ ਦੀ ਗੋਲੀ ਖਾਣੀ, ਕੁਛ ਨਹੀਂ ਹੁੰਦਾ।
ਭਾਰਤੀ ਜਨਤਾ ਪਾਰਟੀ ਭਾਰਤੀ ਜਨਤਾ ਪਾਰਟੀ
ਜਿੰਦਾਬਾਦ! ਜਿੰਦਾਬਾਦ!
ਇਹ ਕਿਹੜਾ ਇਹ ਦੂਜਾ?
ਲੱਕੜ ਸਾਹਿਬ, ਵਧਾਈਆਂ ਜੀ।
ਹਾਂ ਸਰ, ਅੱਜ ਕੀ ਕਹਿਣਾ ਹੈਗਾ ਦਿੱਲੀ ਦੇ ਵਿੱਚ ਬੀਜੇਪੀ ਦੀ ਸਰਕਾਰ ਬਣੀ?
ਮਾਣਯੋਗ ਮੋਦੀ ਸਾਹਿਬ ਦੇ, ਅਮਿਤ ਸ਼ਾਹ ਸਾਹਿਬ ਦੇ, ਨੱਡਾ ਸਾਹਿਬ ਦੇ ਕੀਤੇ ਹੋਏ ਕੰਮਾਂ ਨੂੰ, ਮੋਦੀ ਸਾਹਿਬ ਦੀ ਅਗਵਾਈ ਦੇ ਵਿੱਚ ਜੋ ਦੇਸ਼ ਦੀ ਤਰੱਕੀ ਹੋਈ ਆ ਤੇ ਜੋ ਮੋਦੀ ਸਾਹਿਬ ਨੇ ਗਰੀਬ ਕਲਿਆਣ ਅੰਨ ਯੋਜਨਾ, ਆਵਾਸ ਯੋਜਨਾ, ਆਯੁਸ਼ਮਾਨ ਕਾਰਡ ਯੋਜਨਾ, ਆਪਣਾ ਉਜਵਲਾ ਯੋਜਨਾ ਚਲਾਈ, ਉਹਨਾਂ ਤੇ ਲੋਕਾਂ ਨੇ ਮੋਹਰ ਲਾਈ ਆ। ਹੁੰਮ ਹੁਮਾ ਕੇ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਬਣੀ। ਇੱਕ ਝੂਠੇ ਲਾਰੇ ਲਾ ਕੇ, ਝੂਠੇ ਵਾਅਦੇ ਕਰਕੇ ਜਿਹੜੀ ਸਰਕਾਰ ਬਣਾਈ ਸੀ ਕਿ ਅਸੀਂ ਦਿੱਲੀ ਦੇ ਵਿੱਚ ਆਹ ਕਰਤਾ, ਅਸੀਂ ਗਲੀਆਂ ਬਣਾਤੀਆਂ, ਅਸੀਂ ਮੁਹੱਲਾ ਕਲੀਨਿਕਾਂ ਬਣਾਤੀਆਂ, ਜੋ ਉਹਦਾ ਝੂਠ ਸੀ ਉਹਦੀ ਪੋਲ ਖੁੱਲ੍ਹ ਗਈ। ਲੋਕਾਂ ਨੇ ਆਮ ਆਦਮੀ ਪਾਰਟੀ ਦਾ ਤੀਲਾ ਤੀਲਾ ਝਾੜੂ ਦਾ ਕਰਤਾ।
ਸਰ, ਕੇਜਰੀਵਾਲ ਦੀ ਹਾਰ ਨੂੰ ਕਿਵੇਂ ਦੇਖ ਰਹੇ ਹੋ? ਇੱਕ ਵੱਡੀ ਸੀਟ ਹਾਰੀ ਹੈ ਜੀ।
ਕੇਜਰੀਵਾਲ ਨੇ ਜਿੰਨੀ ਰਾਜਨੀਤੀ ਕੀਤੀ, ਝੂਠ ਦੀ ਰਾਜਨੀਤੀ ਕੀਤੀ ਹੈ। ਝੂਠ ਆ ਕੋਈ ਬਹੁਤਾ ਚਿਰ ਨਹੀਂ ਚੱਲਦਾ। ਕਿਸੇ ਗੱਲ ਨੂੰ ਲੈ ਕੇ ਝੂਠ ਬੋਲਿਆ, ਉਹ ਅੱਜ ਲੋਕਾਂ ਨੇ ਉਹ ਝੂਠ ਨੂੰ ਨਕਾਰਿਆ। ਚਾਹੇ ਇਹਨੇ ਮੁਹੱਲਾ ਕਲੀਨਿਕਾਂ ਦੀ ਗੱਲ ਕੀਤੀ, ਚਾਹੇ ਭੈਣਾਂ ਦੇ ਖਾਤੇ 'ਚ ਪੈਸੇ ਦੀ ਗੱਲ ਕੀਤੀ। ਪੰਜਾਬ 'ਚ ਵੀ ਇਹਨਾਂ ਨੇ ਵਾਅਦਾ ਕੀਤਾ ਸੀ ਕਿ ਅਸੀਂ ਇੱਕ ਇੱਕ ਹਜ਼ਾਰ ਰੁਪਈਆ ਖਾਤੇ 'ਚ ਪਾਵਾਂਗੇ, ਰੰਗਲਾ ਪੰਜਾਬ ਬਣਾਵਾਂਗੇ। ਰੰਗਲੇ ਦੀ ਥਾਂ 'ਤੇ ਪੰਜਾਬ ਨੂੰ ਵੀ ਕੰਗਲਾ ਕਰਤਾ ਇਹਨਾਂ ਨੇ। ਹੁਣ ਇਹਨਾਂ ਦੀ ਪੰਜਾਬ 'ਚ ਤੀਲਾ ਤੀਲਾ ਹੋਣ ਦੀ ਵਾਰੀ ਹੈ।
ਦਿੱਲੀ ਦੇ ਵਿੱਚ ਕਾਂਗਰਸ ਦਾ ਖਾਤਾ ਨਹੀਂ ਖੁੱਲ ਸਕਿਆ, ਉਸ ਨੂੰ ਕਿਵੇਂ ਵੇਖਦੇ ਹੋ?
ਕਾਂਗਰਸ ਪਾਰਟੀ ਜਿਹੜੀ ਆ, ਉਹਨੇ ਹਮੇਸ਼ਾ ਹੀ ਪੰਜਾਬੀਆਂ ਨਾਲ ਧੋਖਾ ਕੀਤਾ, ਦੇਸ਼ ਨਾਲ ਧੋਖਾ ਕੀਤਾ। ਇਸ ਕਰਕੇ ਕਾਂਗਰਸ ਦਾ ਤੁਸੀਂ ਨਾਂ ਹੀ ਨਾ ਲਓ, ਕਾਂਗਰਸ ਤਾਂ ਗੇਮ 'ਚੋਂ ਹੀ ਬਾਹਰ ਹੈ ਜੀ।
ਤੇ ਕੀ ਲੱਗਦਾ ਹੈਗਾ ਕਿ ਹੁਣ ਅ, ਜਿਹੜੀ ਹੈਗੀ ਆ ਕੇਜਰੀਵਾਲ ਜਿਵੇਂ ਦਿੱਲੀ ਦੇ ਵਿੱਚ ਹਾਰ ਗਏ ਹੈਗੇ ਆ, ਤੇ ਹੁਣ ਆਪਣੀ ਪੰਜਾਬ ਦੀ ਸਿਆਸਤ ਦੇ ਵਿੱਚ ਐਂਟਰੀ ਕਰ ਸਕਦੇ ਆ?
ਪੰਜਾਬ 'ਚ ਕੀ ਅਸਰ ਪਵੇਗਾ ਉਸ
ਇਹ ਤਾਂ ਜੀ ਮੈਂ ਪੰਜਾਬੀਆਂ ਨੂੰ ਬੇਨਤੀ ਕਰੂੰਗਾ ਤੁਹਾਡੇ ਮਾਧਿਅਮ ਰਾਹੀਂ, ਵੇਖਿਓ ਹੁਣ ਕਿਤੇ ਆ ਕੇ ਇੱਥੇ ਮੁੱਖ ਮੰਤਰੀ ਲੈਣ ਦੇ ਸੁਪਨੇ ਨਾ ਕੇਜਰੀਵਾਲ ਸਾਹਿਬ ਪਾਲਦੇ ਹੋਣ ਤੇ ਪੰਜਾਬ ਆਉਣ। ਤੇ ਪੰਜਾਬੀਓ, ਹੁਣ ਤੁਹਾਡੇ 'ਚ ਦਮ ਚਾਹੀਦਾ ਵੀ ਇਹਨੂੰ ਚੱਲਦਾ ਕਰਨਾ। ਜਿਵੇਂ ਦਿੱਲੀ ਦੇ ਲੋਕਾਂ ਨੇ ਨਕਾਰਤਾ, ਤੇ ਜੇ ਪੰਜਾਬ ਵਾਲੇ ਸਿਰ ਤੇ ਬਹਾਉਣਗੇ ਤਾਂ ਮਾੜੀ ਗੱਲ।
ਦੀ ਜਿੱਤ ਨੂੰ ਦੇਖ
ਅੱਜ ਇੱਕ ਬਹੁਤ ਵੱਡੀ ਜਿੱਤ ਹੈ ਜੋ ਦਿੱਲੀ ਦੀ ਹਾਸਲ ਹੋਈ ਹੈ ਔਰ ਆਮ ਆਦਮੀ ਪਾਰਟੀ ਦਾ ਜੋ ਕਿ ਝੂਠ ਦੀ ਪਾਰਟੀ ਸੀਗੀ, ਉਹ ਅੱਜ ਕਲੀਅਰ ਹੋ ਗਿਆ। ਮੈਨੂੰ ਹੈਰਾਨਗੀ ਹੁੰਦੀ ਹੈ ਕੇਜਰੀਵਾਲ ਸਾਹਿਬ ਤੇ ਕਿ ਉਹਨਾਂ ਦੀ ਕਾਠ ਦੀ ਹਾਂਡੀ ਇੱਕ ਵਾਰੀ ਨਹੀਂ, ਦੋ ਵਾਰੀ ਚੜ੍ਹ ਗਈ, ਤਿੰਨ ਵਾਰੀ ਚੜ੍ਹ ਗਈ। ਕਿਉਂ? ਅੱਜ ਵੀ ਉਹਨਾਂ ਨੇ ਸਵੇਰੇ ਇੱਕ ਛੁੱਲੀ ਛੱਡਤੀ ਵੀ ਪੰਦਰਾਂ ਪੰਦਰਾਂ ਕਰੋੜ ਰੁਪਇਆ ਸਾਡੇ ਐਮ ਐਲ ਏ ਨੂੰ ਆਫਰ ਆ ਰਹੀ ਹੈ। ਉਹ ਵੀ ਭਾਈ, ਤੇਰੇ ਕੋਲੇ ਜਦੋਂ ਐਮ ਐਲ ਏ ਹੈ ਨਹੀਂ, ਆਫਰ ਕਾਹਦੀ ਆ ਜੂਗੀ ਤੁਹਾਨੂੰ? ਉਹ ਕੀ ਹੈ, ਇੱਕ ਪਬਲਿਕ ਨੂੰ ਗੁੰਮਰਾਹ ਕਰਨ ਦੇ ਉਹਨਾਂ ਦੇ ਹਮੇਸ਼ਾ ਹੀ ਝੂਠ ਦੀ ਰਾਜਨੀਤੀ ਕੀਤੀ ਹੈ। ਤੁਹਾਨੂੰ
ਵਾਅਦੇ ਬਹੁਤ ਵੱਡੇ ਸੀ, ਕੀ ਲੱਗਦਾ ਉਹਨਾਂ ਵਾਅਦਿਆਂ ਤੇ ਮੋਹਰ ਨਹੀਂ ਲਾਈ?
ਵਾਅਦੇ ਵਾਅਦੇ ਹੀ ਰਹਿ ਗਏ। ਕੋਈ ਵੀ ਵਾਅਦਾ ਉਹਨਾਂ ਨੇ ਪੂਰਾ ਕਰਨ ਦੀ ਕੋਸ਼ਿਸ਼ ਹੀ ਨਹੀਂ ਕੀਤੀ। ਇਹ ਇਹੀ ਕਾਰਨ ਰਿਹਾ ਉਹਨਾਂ ਦੀ ਹਾਰ ਦਾ। ਲੋਕਾਂ ਨੂੰ ਹਰ ਗੱਲ ਸਮਝ ਆ ਗਈ।
ਕੀ ਲੱਗਦਾ ਹੁਣ ਉਹ ਪੰਜਾਬ 'ਚ ਐਂਟਰੀ ਕਰਨਗੇ?
ਭਗਵੰਤ ਮਾਨ ਨੂੰ ਅਸਤੀਫਾ ਦੇਣਾ ਜਲਦੀ ਵੀ ਪੈ ਸਕਦਾ ਜੀ, ਕਿਉਂਕਿ ਇੱਥੇ ਵੀ ਹਾਲ ਹੁਣ ਇਹੀ ਹੋਣਾ। ਔਰ ਮੈਂ ਇੱਕ ਨਿਊਜ਼ ਚੈਨਲ ਦੇ ਹੀ ਸੁਣ ਰਿਹਾ ਸੀਗਾ, ਉਹਨਾਂ ਨੇ ਚੈਲੰਜ ਕੀਤਾ ਸੀ ਕਿ ਸਾਡੇ ਕੋਲ ਵਿਦ ਪ੍ਰੂਫ ਅਸੀਂ ਦੇਵਾਂਗੇ। ਸਾਡੇ ਕੋਲੇ ਪ੍ਰੂਫ ਹੈ ਕਿ ਬੀਜੇਪੀ ਨੂੰ ਕਈ ਐਮਐਲਏ ਆਮ ਆਦਮੀ ਪਾਰਟੀ ਦੇ ਕੰਟੈਕਟ ਕਰ ਰਹੇ ਹੈ ਕਿ ਸਾਨੂੰ ਲੈ ਲਓ। ਹੁਣ ਇਸ ਦੇ ਵਿੱਚ ਕੀ ਸੱਚਾਈ ਹੈ, ਕੀ ਨਹੀਂ, ਇਸ ਗੱਲ ਦਾ ਮੈਨੂੰ ਨਹੀਂ ਪਤਾ। ਮੈਂ ਇੱਕ ਨਿਊਜ਼ ਚੈਨਲ 'ਤੇ ਸੁਣਿਆ ਕਿ ਕਹਿੰਦੇ ਅਸੀਂ ਪ੍ਰੂਫ ਦੇਵਾਂਗੇ। ਇਹਦਾ ਮਤਲਬ ਆਮ ਆਦਮੀ ਪਾਰਟੀ ਨੂੰ ਚਾਨਣਾ ਹੋ ਚੁੱਕਾ ਕਿ ਹੁਣ ਸਾਡੇ ਪੱਲੇ ਕੁਝ ਨਹੀਂ ਹੈਗਾ। ਜੇ ਅਸੀਂ
ਮਨਜਿੰਦਰ ਸਿੰਘ ਸਿਰਸਾ ਜਿੱਤੇ ਆ, ਕੀ ਉਹਨਾਂ ਦਾ ਪੰਜਾਬ ਨੂੰ ਫਾਇਦਾ ਹੋਏਗਾ?
ਦੇਖੋ, ਤੁਸੀਂ ਇਹ ਦੇਖੋ, ਦਿੱਲੀ ਦੇ ਵਿੱਚ ਜਿੱਥੇ ਪੰਜਾਬੀ ਜ਼ਿਆਦਾ ਰਹਿੰਦੇ ਆ, ਉਹਨਾਂ ਏਰੀਆਜ਼ ਦੇ ਵਿੱਚ ਬੀਜੇਪੀ ਨੂੰ ਬਹੁਤ ਵਧੀਆ ਜਿੱਤ ਮਿਲੀ ਹੈ। ਉਹ ਵੀ ਤਾਂ ਪੰਜਾਬ ਦੇ ਵਸਨੀਕ ਹੈ ਨਾ, ਉਹ ਬੀਜੇਪੀ ਨੂੰ ਚਾਹੁੰਦੇ ਆ ਉੱਥੇ। ਇਸ ਤੋਂ ਇਹੀ ਅੰਦਾਜ਼ਾ ਲੱਗ ਸਕਦਾ ਆਪਾਂ ਨੂੰ ਕਿ ਬੀਜੇ ਪੰਜਾਬ ਦੇ ਵਿੱਚ ਵੀ ਆਉਣ ਵਾਲੀ ਪਾਰਟੀ ਹੈ ਜਿਹੜੀ, ਉਹ ਭਾਰਤੀ ਜਨਤਾ ਪਾਰਟੀ ਹੀ ਹੈ। ਜੇ ਦਿੱਲੀ ਦਾ ਸਿੱਖ ਉੱਥੇ ਬੀਜੇਪੀ ਨੂੰ ਪਸੰਦ ਕਰ ਰਿਹਾ, ਤਾਂ ਇੱਥੇ ਵੀ ਪੰਜਾਬ ਦਾ ਪੰਜਾਬੀ ਹੈ ਜਿਹੜਾ, ਉਹ ਬੀਜੇਪੀ ਨੂੰ ਹੀ ਪਸੰਦ ਕਰ ਰਿਹਾ।
ਹਾਂਜੀ ਪ੍ਰਧਾਨ ਜੀ।
ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ। ਮੈਂ ਰਕੇਸ਼ ਗਰਗ, ਜ਼ਿਲ੍ਹਾ ਵਾਈਸ ਪ੍ਰਧਾਨ ਫਰੀਦਕੋਟ, ਸਾਰੇ ਸ਼ਹਿਰ ਨਿਵਾਸੀਆਂ ਨੂੰ ਬੀਜੇਪੀ ਦੀ ਦਿੱਲੀ ਦੇ ਜਿੱਤ ਪਾਉਣ 'ਤੇ ਬਹੁਤ ਬਹੁਤ ਵਧਾਈਆਂ ਦਿੰਦਾ। ਮੇਰੇ ਵੱਲੋਂ, ਮੇਰੀ ਟੀਮ ਵੱਲੋਂ ਬਹੁਤ ਬਹੁਤ ਵਧਾਈਆਂ। ਦੇਖੋਗੇ ਆਮ ਪਾਰਟੀ ਦਾ ਕੀ ਹਾਲ ਹੋਇਆ ਦਿੱਲੀ ਵਿੱਚ। ਇੱਕ ਝੂਠ ਦੀ ਰਾਜਨੀਤੀ ਕਰਦੇ ਸੀ, ਜੋ ਕਿ ਲੋਕਾਂ ਨੇ ਅੱਜ ਉਹ ਉਹਨਾਂ ਨੂੰ ਦਿਖਾਤਾ ਕਿ ਤੁਸੀਂ ਕਿੰਨੇ ਕੁ ਪਾਣੀ 'ਚ ਖੜ੍ਹੇ ਹੈ। ਕਦੇ ਹਸਪਤਾਲ ਖੋਲ੍ਹੇ ਹੈ, ਕਦੇ ਸਕੂਲ ਖੋਲ੍ਹੇ ਹੈ, ਡਰਾਮੇ ਕੀਤੇ ਹੈ, ਪੈਸੇ ਬਣਾਏ, ਆਪਦੀਆਂ ਕੋਠੀਆਂ ਬਣਾਈਆਂ ਕੇਜਰੀਵਾਲ ਨੇ, ਜੋ ਕਿ ਲੋਕਾਂ ਨੇ ਸਜ਼ਾ ਦਿੱਤੀ। ਕੱਲ੍ਹ ਆਪਦੀ ਸਪੀਚ ਦੇ ਵਿੱਚ ਕਹਿੰਦਾ ਮੈਂ ਚੋਰ ਹਾਂ ਅਤੇ ਲੋਕੀ ਮੈਨੂੰ ਸਜ਼ਾ ਦੇਣਗੇ। ਉਹ ਅੱਜ ਲੋਕਾਂ ਨੇ ਦਿਖਾਤਾ ਕਿ ਤੈਨੂੰ ਸਜ਼ਾ ਹੀ ਸਜ਼ਾ ਜੋਗਾ ਹੀ ਹੈ ਤੂੰ, ਅਤੇ ਝਾੜੂ ਖਿਲਾਰ ਕੇ ਰੱਖਤੀ। ਅਤੇ ਸਾਰੀ ਟੀਮ ਮੋਦੀ ਦੇ ਨਿਰਦੇਸ਼ਾਂ ਅਨੁਸਾਰ ਸਮੁੱਚੇ ਸ਼ਹਿਰ ਔਰ ਦੇਸ਼ ਵਾਸੀਆਂ ਦੀ ਸਾਰੀ ਬੀਜੇਪੀ ਦੀ ਟੀਮ ਨੇ ਉਹਨਾਂ ਨਿਰਦੇਸ਼ਾਂ ਅਨੁਸਾਰ ਕੰਮ ਕੀਤਾ, ਗਰਾਊਂਡ ਫਲੋਰ ਤੋਂ ਕੰਮ ਕੀਤਾ ਦਿੱਲੀ ਦੇ ਵਿੱਚ, ਜੋ ਕਿ ਛੋਟੇ ਛੋਟੇ ਵਰਕਰਾਂ ਤੋਂ ਇੰਨੀ ਮਿਹਨਤ ਕੀਤੀ ਐਤਕੀ ਬੀਜੇਪੀ ਨੇ, ਜੋ ਕਿ ਤੁਹਾਡੇ ਸਾਹਮਣੇ ਨਤੀਜਾ ਆਇਆ। ਹਰਿਆਣੇ 'ਚ ਵੀ ਜਿੱਤ ਪ੍ਰਾਪਤ ਕੀਤੀ, ਹੁਣ ਪੰਜਾਬ ਦੀ ਵਾਰੀ ਹੈ, ਜੋ ਕਿ ਪੰਜਾਬ ਦੇ ਵਿੱਚ ਵੀ ਬੀਜੇਪੀ ਪੂਰਾ ਜਿੱਤ ਪ੍ਰਾਪਤ ਕਰੇਗੀ। ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ।
ਇਸ ਵੀਡੀਓ ਨੂੰ ਅੱਗੇ ਸ਼ੇਅਰ ਜ਼ਰੂਰ ਕਰਨਾ ਜੀ। ਕਿਰਪਾ ਕਰਕੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਜੀ। ਹੁਣ ਤੁਸੀਂ FastNewsPunjab ਦੀ ਐਪ ਪਲੇ ਸਟੋਰ ਤੋਂ ਇੰਸਟਾਲ ਕਰਕੇ ਨਵੀਆਂ ਅਤੇ ਤਾਜ਼ਾ ਖਬਰਾਂ ਪੜ੍ਹ ਅਤੇ ਦੇਖ ਸਕਦੇ ਹੋ। ਧੰਨਵਾਦ।